ਹਾਂਜੀ ਹਾਂਜੀ ਵੀਰੋ, ਆਪਾਂ ਕਿ ਨਵਾਂ ਤਜਰਬਾ ਕੀਤਾ, ਨਵੇਂ ਤਜਰਬੇ ਨਾਲ ਨੱਕੇ ਲਾਏ। ਹੋ ਸਕਦਾ ਹੋਰ ਵੀ ਵੀਰਾਂ ਨੇ ਲਾਏ ਹੋਣ। ਦਿਖਾਉਂਦੇ ਹਾਂ ਤੁਹਾਨੂੰ ਸਾਹਮਣੇ, ਵੇਖ ਲਿਓ ਕਿਵੇਂ ਲਾਏ ਆ। ਆਹ ਆਪਾਂ ਫਿਲਟਰ ਪਏ ਸੀ ਆਪਣੇ ਕੋਲੇ, ਫਿਲਟਰ ਬੋਰ ਵਾਲੇ ਵੱਢ ਕੇ ਤੇ ਇੱਦਾਂ ਨੱਕੇ ਲਾਤੇ ਤੇ ਅਗਲੇ ਪਾਸੇ ਉਹਦੇ ਚੜ੍ਹਾਤੀ ਬੋਰੀ, ਮਤਲਬ ਕਿ ਅੰਦਰ ਵਾਹਣ ਵਾਲੇ ਪਾਸੇ ਬੋਰੀ ਚੜ੍ਹਾ ਕੇ ਤੇ ਇੱਦਾਂ ਪਾਣੀ ਡਿੱਗਦਾ ਗਾ। ਤੇ ਕਦੋਂ ਬੋਰੀ ਨੱਕਾ ਬੰਦ ਕਰਨਾ ਹੋਵੇ, ਇੱਦਾਂ ਬੋਰੀ ਨੂੰ ਇਕੱਠਾ ਕਰ ਦਿੰਦੇ ਆ ਤੇ ਉੱਤੇ ਰੱਖ ਦਿੰਦੇ ਆ ਇੱਟ, ਨੱਕਾ ਬੰਦ। ਤੇ ਕਿੰਨਾ ਜਦੋਂ ਆਪਣਾ ਨੱਕਾ ਚਲਾਉਣਾ ਹੋਵੇ, ਉਦੋਂ ਐਂ ਇੱਟ ਚੱਕ ਕੇ ਤੇ ਬੋਰੀ ਸਿੱਧੀ ਕਰ ਦੇਣਾ, ਨੱਕਾ ਚਾਲੂ ਹੋ ਗਿਆ। ਤੁਹਾਨੂੰ ਆਪਣੀ ਇਹ ਸਕੀਮ ਕਿਵੇਂ ਲੱਗੀ ਤੇ ਕਮੈਂਟਾਂ ਜ਼ਰੂਰ ਕਰ ਆਪਣਾ ਵਿਚਾਰ ਦਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਸਕੀਮ ਕਿਵੇਂ ਲੱਗੀ ਤਾਂ ਹੋਰ ਵੀ ਕਿਸਾਨ ਵੀਰ ਕਿਹੜੇ ਕਿਹੜੇ ਵਰਤਦੇ ਸਕੀਮ, ਜ਼ਰੂਰ ਲਾਇਓ ਕਮੈਂਟਾਂ 'ਚ ਹਾਜ਼ਰੀ। ਤੇ ਅੱਗੇ ਵੀ ਆਪਾਂ ਦਿਖਾਉਂਦੇ ਆ ਵੀ ਇੱਧਰਲੇ ਦੂਜੇ ਕਿਆਰੇ 'ਚ ਵੀ, ਸਾਰੇ ਕਿਆਰਿਆਂ 'ਚ ਹੀ ਇੱਦਾਂ ਆਪਾਂ ਇਹ ਨੱਕੇ ਲਾਏ ਆ। ਇੱਧਰ ਆਪਣੀ ਕਿੱਥੇ ਪਹਿਲੀ ਵਾਰੀ ਝੋਨਾ ਲਾਇਆ ਆਪਣੇ ਨਰਮੇ ਵਾਲੇ ਵਾਹਣ ਦੇ ਵਿੱਚ। ਦੂਜੋ ਤੀਜੇ ਕਿਆਰੇ 'ਚ ਵੀ, ਸਾਰੇ ਕਿਆਰਿਆਂ 'ਚ ਫਿਲਟਰ ਵਾਲੇ ਵੱਢ ਕੇ ਆਪਾਂ ਪਾਈਪਾਂ ਨਾਲ ਫਿਲਟਰ ਵਾਲਾ ਤੇ ਇੱਦਾਂ ਨੱਕੇ ਲਾਏ। ਅਗਲੇ ਪਾਸੇ ਰੇਹ ਵਾਲੀਆਂ ਬੋਰੀਆਂ ਚੜ੍ਹਾ ਤੀਆਂ ਤੇ ਪਿੱਛੋਂ ਵੱਢ ਕੇ ਤੇ ਇਕੱਠੀ ਕਰ ਦਈ ਦੀ, ਉੱਤੇ ਰੱਖ ਦਈ ਦੀ ਇੱਟ, ਨੱਕਾ ਨਾਲ ਦੀ ਨਾਲ ਬੰਦ, ਨਾ ਢੱਕਣ ਚੜ੍ਹਾਉਣ ਦੀ ਲੋੜ। ਇਹ ਆਪਾਂ ਨੂੰ ਵਧੀਆ ਲੱਗਿਆ ਤੇ ਤੁਹਾਨੂੰ ਕਿੱਦਾਂ ਲੱਗਿਆ ਜ਼ਰੂਰ ਕਮੈਂਟ ਹਾਜ਼ਰੀ।